Surat Punjab ਵਿੱਚ ਆਪ ਦਾ ਸਵਾਗਤ ਹੈ। ਅੱਤ ਦੀ ਗਰਮੀ ਤੋਂ ਲੋਕ ਹੋਏ ਪਰੇਸ਼ਾਨ। Punjab ਵਿੱਚ ਹਰ ਜਗ੍ਹਾ ਹੀ ਗਰਮੀ ਕਰਕੇ ਲੋਕ ਤੜਪ ਰਹੇ ਹਨ। ਇਸੇ ਤਰ੍ਹਾਂ ਜੰਡਿਆਲਾ ਗੁਰੂ ਵਿੱਚ ਵੀ ਸਵੇਰੇ 9 ਵਜੇ ਤੋਂ ਹੀ 42-43 ਡਿਗਰੀ ਟੈਂਪਰੇਚਰ ਹੈ। ਇਸ ਗਰਮੀ ਨੇ ਲੋਕਾਂ ਦੇ ਵੱਟ ਕੱਢ ਦਿੱਤੇ ਹਨ। ਪਿਛਲੇ 65 ਸਾਲਾਂ 'ਚ ਇਸ ਵਾਰ ਸਭ ਤੋਂ ਵੱਧ ਗਰਮੀ ਪਈ ਹੈ। ਇਸ ਗਰਮੀ ਦਾ ਲੋਕਾਂ ਦੇ ਕੰਮਕਾਜ ਤੇ ਵੀ ਬਹੁਤ ਫਰਕ ਪਿਆ ਹੈ। Punjab ਦੇ ਸਾਰੇ ਜ਼ਿਲ੍ਹਿਆਂ ਵਿੱਚ ਹੀ ਗਰਮੀ ਦਾ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਜੀ ਸੁਰਿੰਦਰ ਕੁਮਾਰ ਜੀ।
ਕਾਹਦੀ ਦੁਕਾਨ ਆ?
ਆਪਣੀ ਸਬਜ਼ੀ ਦੀ ਦੁਕਾਨ ਜੀ।
ਭਾਜੀ, ਗਰਮੀ ਕਿੰਨੀ ਕੁ ਆ?
ਗਰਮੀ ਬਹੁਤ ਜ਼ਿਆਦਾ ਜੀ।
ਅੱਛਾ, ਤੇ ਕਿੰਨਾ ਕੁ ਕੰਮ ਕਾਰੋਬਾਰ?
ਕਾਰੋਬਾਰ ਠੱਪ ਹੋ ਗਿਆ ਜੀ।
ਗਾਹਕ?
ਗਾਹਕ ਵੀ ਬਹੁਤ ਠੱਪ ਹੈ।
ਤੇ ਸਬਜ਼ੀ ਕਿਸ ਤਰ੍ਹਾਂ ਮਹਿੰਗੀ?
ਸਬਜ਼ੀ ਮਹਿੰਗੀ ਹੋ ਗਈ ਹੈ ਜੀ ਅੱਗੇ ਨਾਲੋਂ। ਗਰਮੀ ਦੇ ਕਾਰਨ ਬਾਹਰ ਸਬਜ਼ੀ ਹੈ ਨਹੀਂ, ਝੁਲਸ ਗਈਆਂ ਵਾ।
ਅੱਛਾ।
ਥੋੜੀ ਲੱਥਦੀਆਂ ਵਾ ਤੇ ਮਹਿੰਗੀ ਹੋ ਗਈ।
ਕਿੰਨੀ ਕੁ ਮਹਿੰਗੀ ਆ?
ਘੱਟੋ ਘੱਟ 60% ਮਹਿੰਗੀ ਹੋਈ।
ਅੱਛਾ, ਤੇ ਕੀ ਕਾਰਨ?
ਕਾਰਨ ਗਰਮੀ ਦਾ। ਗਰਮੀ ਦੇ ਵਿੱਚ ਖਰਾਬ ਹੋ ਗਈ ਕੁਝ, ਹੁਣ ਬਹੁਤ ਜ਼ਿਆਦਾ ਗਰਮੀ ਹੈ।
ਪਹਿਲਾਂ ਕਦੀ ਇਹ ਕਿੰਨੇ ਸਾਲ ਬਾਅਦ ਪਈ ਇੰਨੀ ਗਰਮੀ?
ਮੇਰੇ ਤੇ ਹਿਸਾਬ ਕਿਤਾਬ ਨਾਲ ਤੇ 46 ਸਾਲ ਤੇ ਹੈ ਜੀ ਆਪਣਾ।
ਅੱਛਾ।
ਹਾਂਜੀ।
ਤੇ ਪਹਿਲੀ ਵਾਰੀ ਇੰਨੀ ਗਰਮੀ ਪਈ?
ਪਹਿਲੀ ਵਾਰੀ ਇੰਨੀ ਗਰਮੀ ਹੋਈ।
ਤੇ ਗਾਹਕ ਮਾਰਕੀਟ 'ਚ ਬਲਕਿ ਸੁੰਨਾ, ਇੱਥੇ ਬਹੁਤ ਰਸ਼ ਹੁੰਦਾ।
ਦੇਖੋ ਜੀ, ਸਵੇਰੇ ਸਵੇਰੇ ਜਿਹੜਾ ਗਾਹਕ ਆ ਗਿਆ, ਆ ਗਿਆ, ਜਾਂ ਰਾਤ ਨੂੰ ਗਾਹਕ ਆਉਣਾ, ਦਿਨੇ ਕੋਈ ਗਾਹਕ ਨਹੀਂ ਆਉਣਾ।
ਤੇ ਫਿਰ ਕਿਸ ਤਰ੍ਹਾਂ ਕਾਰੋਬਾਰ, ਰੋਟੀ ਦਾ ਕਿਸ ਤਰ੍ਹਾਂ, ਦਾਲ ਫੁਲਕਾ?
ਰੋਟੀ ਦੇ ਹੁਣ ਕੀ ਕਰੀਏ, ਗੁਜ਼ਾਰਾ ਕਰਨਾ ਪੈਂਦਾ ਹੈ। ਨਹੀਂ ਗਾਹਕ ਤੇ ਕੋਈ ਨਹੀਂ ਤੇ ਫਿਰ ਵੀ ਗੁਜ਼ਾਰਾ ਕਰਨਾ ਪੈਂਦਾ। ਥੱਲੇ ਲੱਗੇ ਆ, ਮੰਡੀਆਂ ਦੇ ਪੈਸੇ ਰੁਕ ਜਾਂਦੇ ਆ, ਕਰਜ਼ਾਈ ਹੋ ਜਾਂਦੇ ਆ ਇਹਨਾਂ ਦਿਨਾਂ 'ਚ।
ਠੀਕ। ਕਾਹਦੀ ਦੁਕਾਨ ਆਪਣੀ?
ਸਬਜ਼ੀ ਦੀ।
ਭਾਜੀ, ਸਬਜ਼ੀ ਦਾ ਕੀ ਰੇਟ ਆ?
ਸਬਜ਼ੀ ਭਾਜੀ 40-50% ਮਹਿੰਗੀ ਹੋ ਗਈ।
ਕੀ ਕਾਰਨ?
ਕਾਰਨ ਗਰਮੀ ਦਾ ਕਰਕੇ, ਮਗਰ ਫਸਲ ਹੈ ਨਹੀਂ ਗੀ।
ਅੱਛਾ, ਤੇ ਸਬਜ਼ੀ ਆਉਂਦੀ ਬਾਹਰ ਦੀ ਹੈ ਕਿ ਇੱਥੇ ਬਾਹਰ ਦੀ ਕਿ?
ਇੱਥੇ ਵੀ ਹੁੰਦੀ ਆ, ਕੋਈ ਬਾਹਰ ਦੀ ਆਉਂਦੀ ਆ। ਇੱਥੋਂ ਵਾਲੀ ਤੇ ਬਿਲਕੁਲ ਨਸ਼ਟ ਹੋ ਗਈ।
ਅੱਛਾ ਜੀ।
ਗਰਮੀ ਦਾ ਕਰਕੇ।
ਅੱਛਾ, ਤੇ ਇਹ ਰਸ਼ ਬੜਾ ਹੁੰਦਾ ਗਾਹਕ?
ਰਸ਼ ਭਾਜੀ ਗਰਮੀ ਦਾ ਕਰਕੇ ਰਸ਼ ਤੇ ਬਿਲਕੁਲ ਹੈ ਨਹੀਂ, ਬਾਜ਼ਾਰ ਸੁੰਨਸਾਨ ਪਈ ਹੋਈ ਆ।
ਅੱਛਾ, ਤੇ ਕਿਸ ਤਰ੍ਹਾਂ ਕਾਰੋਬਾਰ, ਰੋਟੀ ਦਾਲ ਫੁਲਕਾ ਚੱਲੂ ਰਾਤ ਦਾ?
ਦਾਲ ਫੁਲਕਾ ਤੇ ਵੇਖੋ ਜੀ ਚਲਾਉਣਾ ਹੀ ਪੈਣਾ ਹੁਣ, ਜਿਸ ਤਰ੍ਹਾਂ ਮਰਜ਼ੀ ਚੱਲੇ।
ਤੇ ਤੇ ਸਬਜ਼ੀ ਖਰਾਬ ਵੀ ਹੁੰਦੀ ਇਹਦੇ ਨਾਲ?
ਖਾਣੀ ਪੈਣੀ। ਗਰਮੀ ਦੇ ਨਾਲ ਮਹਾਰਾਜ ਬਿਲਕੁਲ ਖਰਾਬ ਹੁੰਦੀ, ਨਾਲ ਵਾਲੀ ਤੇ ਗੱਲ ਹੀ ਕੋਈ ਨਹੀਂ।
ਤੇ ਮਤਲਬ ਹੈ ਕਿ ਜਿਸ ਤਰ੍ਹਾਂ ਅੱਜ ਤੁਸੀਂ 1000, 2000 ਦਾ ਸੌਦਾ ਲਿਆਂਦਾ, 2000 ਪੂਰਾ ਹੋ ਜਾਂਦਾ ਰਾਤ ਤੱਕ, ਨਹੀਂ?
ਭਾਜੀ, ਜੇ ਤੇ ਵਿਕ ਜੂਗੀ ਤੇ ਫੇਰ ਹੀ ਪੂਰਾ ਹੋਣਾ ਵਾ। ਤੇ ਸ਼ਾਮਾਂ ਤੱਕ ਵਿਕਿਆ ਕੋ ਹੋਣਾ ਤੇ ਉਹ ਨਸ਼ਟ ਹੀ ਹੋਣੀ ਆ। ਜਿੰਨੀ ਗਰਮੀ ਪੈਣੀ, ਜਿੰਨਾ ਤਾਪਮਾਨ ਹੈ।
ਤੇ ਸਬਜ਼ੀ ਵਧਣ ਦੇ ਨਾਲ ਗਾਹਕ ਵੀ ਲੜਦਾ ਤੁਹਾਡੇ ਨਾਲ?
ਮਹਾਰਾਜ, ਲੜਨਾ, ਜਿਹਨੇ 10 ਰੁਪਏ ਕਿਲੋ ਚੀਜ਼ ਖਾਧੀ, ਉਹਨੇ ਤਾਂ 60 ਰੁਪਏ ਕਿਲੋ ਲਿਜਾਣ ਲੱਗਿਆ, ਉਹਨੇ ਲੜਨਾ ਹੀ ਆ। ਉਹ ਆਪਣੀ ਥਾਂ ਸੱਚਾ ਹੈਗਾ ਵਾ।
ਹਾਂ, ਠੀਕ ਹੈ।